ਸਲੂਜਾ ਸਟੋਰ ਲੁਧਿਆਣਾ, ਸਰਦਾਰ ਜੀ ਟੌਇਜ਼ ਦੀਆਂ ਦੋ ਦੁਕਾਨਾਂ ਹੈ। ਉਹ ਆਪਣੇ ਆਪ ਦੀ ਕਲੇਮ ਕਰਦੇ ਨੇ ਕਿ ਸਾਡੀ 10 ਲੱਖ ਰੁਪਏ ਰੋਜ਼ ਦੀ ਸੇਲ ਹੈ। ਉਹ ਤੇ ਸੇਲ ਹੋ ਗਈ ਨਾ, ਤੇ ਔਕਾਤ ਕੀ ਹੋਈ ਫਿਰ? ਇੱਕ ਪਰਸ ਚੋਰੀ ਕਰਨਾ। ਇਹਨਾਂ ਲੋਕਾਂ ਨੇ ਰਲ ਕੇ, ਮਿਲੀ ਭੁਗਤ ਕਰਕੇ, ਕ੍ਰਿਮੀਨਲ ਕਨਸਪੀਰੇਸੀ ਰਲ ਕੇ ਉਸ ਬੇਟੀ ਦਾ ਪਰਸ ਚੁਰਾਇਆ ਇਹਨਾਂ ਨੇ ਤੰਦੂਰੀ ਬਾਈਟ ਚੋਂ। ਪਰ ਉਹ ਪਰਸ ਚੋਰੀ ਕਰਨਾ ਬਹੁਤ ਮਹਿੰਗਾ ਪੈ ਗਿਆ। ਬਹੁਤ ਕੋਸ਼ਿਸ਼ ਕੀਤੀ ਇਹਨਾਂ ਨੇ ਮੈਨੂੰ ਦਬਾਉਣ ਦੀ। ਇਹਨਾਂ ਨੇ ਕਿਹਾ ਮੁੰਡਾ ਪੀਆਰ ਤੇ ਹੈ। ਇਹਨਾਂ ਨੇ ਆਪਣੇ ਜਿਹੜਾ ਉਹ ਹੁੰਦਾ ਨਾ ਮੈਟਰੀਮੋਨੀਅਲ ਸਾਈਟ shaadi.com, ਉੱਤੇ ਵੀ ਲਿਖਿਆ ਸੀ ਮੁੰਡਾ ਪੀਆਰ ਹੈ। ਜਦੋਂ ਬਾਅਦ ਚੋਂ ਪਾਸਪੋਰਟ ਦੇਖਿਆ ਬੇਟੀ ਨੇ, ਉਹ ਤੇ ਸਿਰਫ ਟੂਰਿਸਟ ਵੀਜ਼ੇ ਤੇ ਮਹੀਨੇ ਡੇਢ ਮਹੀਨੇ ਲਈ ਗਿਆ ਸੀ। ਫਿਰ ਇਹਨਾਂ ਨੇ 10ਵੀਂ ਦਾ ਸਰਟੀਫਿਕੇਟ ਦਿੱਤਾ, ਪਲੱਸ 2 ਦਾ ਦਿੱਤਾ, ਦੋਵੇਂ ਜਾਲੀ, ਉਹ ਜਿਹੜੇ 2-2 5-5 ਹਜ਼ਾਰ ਰੁਪਏ ਚ ਬਣਾਏ ਹੁੰਦੇ ਨੇ। ਮੁੰਡੇ ਕੋਲ 8ਵੀਂ ਵੀ ਪਾਸ ਨਹੀਂ ਹੋਈ ਹੋਈ। ਬਟ ਹਲੇ ਤੱਕ ਪਰਿਵਾਰ ਦਾ ਤੇ ਇੱਕੋ ਹੀ ਕਹਿਣਾ ਕਿ ਭਾਜੀ, ਹੁਣ ਇਹਨਾਂ ਦੀ ਐਲਓਸੀ ਵੀ ਕਟਾਉਣ ਲੱਗੇ ਅਸੀਂ, ਪਲੱਸ ਇਹਨਾਂ ਦੀਆਂ ਖਾਤੇ ਤੇ ਪ੍ਰਾਪਰਟੀਆਂ ਸੀਲ ਕਰਾਵਾਂਗੇ ਜੀ ਬਹੁਤ ਜਲਦੀ। ਔਰ ਜੇ ਇਹਨਾਂ ਨੇ ਉਹ ਸਮਾਨ ਖੁਰਦ-ਬੁਰਦ ਕਰਤਾ ਹੋਇਆ, ਜਿਹੜਾ ਬੇਟੀ ਦਾ ਪਰਸ ਹੈ, ਜੋ ਸੋਨੇ ਦਾ ਸਮਾਨ ਹੈ, ਤੇ ਧਾਰਾ 201 ਦਾ ਵਾਧਾ ਵੀ ਹੋਏਗਾ ਸਬੂਤ ਮਿਟਾਉਣ ਦਾ। ਟੌਇਜ਼ ਦਾ ਮਾਲਕ ਹੈ ਸਰਦਾਰ ਜੀ ਟੌਇਜ਼, ਹੀਰਾ ਸਿੰਘ ਜਿੰਮੀ, ਤੇ ਉਸ ਤੋਂ ਬਾਅਦ ਆ ਗਿਆ ਸੁਖਲੀਨ ਸਿੰਘ ਤੇ 8 ਤੋਂ 10 ਨਾਮਾਲੂਮ ਵਿਅਕਤੀ। ਪਰਸ ਚੋਰੀ ਕਰਨ ਦਾ, ਛੇੜਖਾਨੀ ਕਰਨ ਦਾ, ਮਾਰ ਕੁੱਟ ਕਰਨ ਦਾ, ਧਮਕੀਆਂ ਦੇਣ ਦਾ ਤੇ ਕਾਮਨ ਇੰਟੈਂਸ਼ਨ, 3 ਤੋਂ 7 ਸਾਲ ਸਜ਼ਾ। ਔਰ ਜਦ ਕਿ ਮੈਂ ਇਸ FIR ਤੋਂ ਹਲੇ ਵੀ ਖੁਸ਼ ਨਹੀਂ ਹਾਂ। ਕਾਰਨ ਹੈ ਕਿ ਜਿਹੜਾ 379 ਹੈ, ਇਹ ਗਲਤ ਲੱਗੀ ਹੈ, 379 ਬੀ ਲੱਗਣੀ ਚਾਹੀਦੀ ਸੀ। ਇਹਨਾਂ ਦੇ ਪਰਚਾ ਦਰਜ ਹੋਣ ਤੋਂ ਬਾਅਦ ਇਹ ਸਾਰੇ ਫਰਾਰ ਹੋ ਗਏ ਨੇ, ਦੁਕਾਨਾਂ ਛੱਡ ਕੇ ਭੱਜ ਲਏ ਨੇ। ਬੜੇ ਅਸਰ ਰਸੂਖਦਾਰ ਬੰਦੇ ਫਗਵਾੜੇ ਦੇ, ਅੰਮ੍ਰਿਤਸਰ ਦੇ, ਲੁਧਿਆਣੇ ਦੇ ਵਿੱਚ ਪਏ ਨੇ। ਪੈਣ ਤੋਂ ਬਾਅਦ ਜਦੋਂ ਉਹਨਾਂ ਨੇ ਸਾਡੀ ਗੱਲ ਸੁਣੀ ਨਾ, ਲੜਕੀ ਵਾਲੇ ਦਾ ਪੱਖ ਸੁਣਿਆ, ਉਹ ਕਹਿੰਦੇ ਵੀ ਇਹਨਾਂ ਨੂੰ ਜੁੱਤੀ ਫੇਰੋ ਰੱਜ ਕੇ, ਅਸੀਂ ਤੇ ਤੇਰੇ ਸਪੋਰਟ ਕਰੈਕਟਰ ਹਾਂ, ਤੂੰ ਦੱਸ ਪੁੱਤ ਕੀ ਚਾਹੁੰਦਾ? ਇੱਕੋ ਗੱਲ ਕਹਿੰਦੀ ਕਿ ਮੈਂ ਬਦਲਾ ਲੈਣਾ ਬਸ।
ਸਤਿ ਸ਼੍ਰੀ ਅਕਾਲ। ਆਮ ਤੌਰ ਤੇ ਅਸੀਂ ਪਰਿਵਾਰਾਂ ਦੀ ਝਗੜੇ, ਲੜਾਈਆਂ ਦੇਖਦੇ ਹਾਂ ਕਿ ਕਿਵੇਂ ਜਦੋਂ ਉਹ ਕਿਸੇ ਸੀਸੀਟੀਵੀ ਜਾਂ ਫਿਰ ਕਦੇ ਵੀਡੀਓ ਉਹਨਾਂ ਦਾ ਬਣ ਜੇ ਤਾਂ ਬਾਹਰ ਆਉਂਦੇ ਨੇਗੇ। ਪਰ ਅੱਜ ਗੱਲ ਕਰਨ ਲੱਗਿਆ ਲੁਧਿਆਣੇ ਦੇ ਉਸ ਰਸੂਖਦਾਰ ਪਰਿਵਾਰ ਦੀ ਜਿਹਦੀ ਆਪਸੀ ਕਲੇਸ਼ ਥਾਣਿਆਂ ਤੱਕ ਪਹੁੰਚਿਆ। ਬਕਾਇਦਾ ਤੌਰ ਤੇ ਬੜੀ ਹੈਰਾਨੀ ਹੁੰਦੀ ਹੈ ਕਿ ਇੱਕ ਨੂੰਹ ਦੇ ਵੱਲੋਂ ਜਦੋਂ ਕੰਪਲੇਂਟ ਦਿੱਤੀ ਜਾਂਦੀ ਹੈ, ਨੂੰਹ ਤੋਂ ਤੁਸੀਂ ਸਮਝ ਗਏ ਹੋਵੋਗੇ ਕਿ ਪਰਚਾ ਦਰਜ ਹੁੰਦਾ ਹੈ ਚੋਰੀ ਦਾ। ਹੁਣ ਗੱਲ ਇਹ ਵੀ ਚੋਰੀ ਦੀ ਗੱਲ ਵਿੱਚੋਂ ਕਿਵੇਂ ਆਈ ਤੇ ਨਾਲ ਨਾਲ ਗੱਲ ਇਹ ਹੈ ਵੀ ਸੱਚੀਓ ਕਿਸੇ ਨੇ ਚੋਰੀ ਕਰ ਲਈ। ਬੜੀ ਹੈਰਾਨੀ ਹੁੰਦੀ ਹੈ, ਰਸੂਖਦਾਰ ਕਿਹਾ ਕਿਉਂਕਿ ਮੈਂ ਪਹਿਲਾਂ ਸ਼ਬਦ, ਤਾਂ ਇਹਦੇ ਵਿੱਚ ਐਕਚੁਅਲ ਤੌਰ ਤੇ ਪੂਰੀ ਕਹਾਣੀ ਬਣੀ ਕਿ FIR ਕੋਲੇ ਸੁਨੀਲ ਮੱਲਨ ਸਾਹਿਬ ਐਡਵੋਕੇਟ ਸਾਡੇ ਨਾਲ ਨੇ। ਮੱਲਨ ਸਾਹਿਬ, ਜੇ ਦੇਖੀਏ ਇਹ ਸਹੀ ਗੱਲ ਹੈ ਜਿਹੜੀ ਮੈਂ ਕਹੀ ਹੈ, ਕੋਈ ਉੱਚੀ ਨੀਵੀਂ ਤਾਂ ਨਹੀਂ ਕਹਿ ਗਏ ਹੈਗੇ ਜ਼ਿਆਦੇ?
ਪਰਸ ਚੋਰੀ ਕਰਨ ਦਾ, ਛੇੜਖਾਨੀ ਕਰਨ ਦਾ, ਮਾਰ ਕੁੱਟ ਕਰਨ ਦਾ, ਧਮਕੀਆਂ ਦੇਣ ਦਾ ਤੇ ਕਾਮਨ ਇੰਟੈਂਸ਼ਨ। ਕਾਮਨ ਇੰਟੈਂਸ਼ਨ ਦਾ ਮਤਲਬ ਹੈ ਕਿ ਸਾਰਿਆਂ ਦੀ ਸਾਂਝੀ ਸੋਚ, ਜਿਹਨੂੰ ਕ੍ਰਿਮੀਨਲ ਕਨਸਪੀਰੇਸੀ ਕਹਿੰਦੇ ਆ। ਇਹਨਾਂ ਸਾਰੀਆਂ ਧਾਰਾਵਾਂ ਦੇ ਵਿੱਚ ਸਲੂਜਾ ਸਟੋਰ ਲੁਧਿਆਣਾ, ਸਰਦਾਰ ਜੀ ਟੌਇਜ਼ ਦੀਆਂ ਦੋ ਦੁਕਾਨਾਂ ਹੈ, ਇੱਕ ਕੈਂਪ ਤੇ, ਉਹ ਕਿਹੜਾ ਕੈਂਪ ਹੈ ਭੁੱਲ ਗਿਆ, ਜਵਾਹਰ ਕੈਂਪ ਤੇ ਕੁਮਾਰ ਮੰਡੀ, ਉਹਨਾਂ ਦੇ ਖਿਲਾਫ ਉਹ ਆਪਣੇ ਆਪ ਦੀ ਕਲੇਮ ਕਰਦੇ ਨੇ ਕਿ ਸਾਡੀ 10 ਲੱਖ ਰੁਪਏ ਰੋਜ਼ ਦੀ ਸੇਲ ਹੈ।
ਹੋਏਗੀ, ਪਰ ਇੰਨੀ ਘਟੀਆ ਔਕਾਤ, ਉਹ ਤੇ ਸੇਲ ਹੋ ਗਈ ਨਾ, ਤੇ ਔਕਾਤ ਕੀ ਹੋਈ ਫਿਰ? ਇੱਕ ਪਰਸ ਚੋਰੀ ਕਰਨਾ, ਔਰ ਉਹ ਪਰਸ ਚੋਰੀ ਕਰਨਾ ਬਹੁਤ ਮਹਿੰਗਾ ਪੈ ਗਿਆ। ਬਹੁਤ ਕੋਸ਼ਿਸ਼ ਕੀਤੀ ਇਹਨਾਂ ਨੇ ਮੈਨੂੰ ਦਬਾਉਣ ਦੀ, ਸਾਡੇ 'ਤੇ ਪੋਲੀਟੀਕਲ ਪ੍ਰੈਸ਼ਰ ਬਣਾਉਣ ਦੀ, ਸਾਡੇ ਬਿਊਰੋਕਰੈਟਿਕ ਪ੍ਰੈਸ਼ਰ ਬਣਾਉਣ ਦੀ। ਈਵਨ ਡੀਐਸਪੀ ਫਿਲੌਰ ਨੇ ਇਹ 'ਚ ਬਹੁਤ ਇੰਟਰਫੇਰੈਂਸ ਕੀਤੀ, ਪਰ ਫਿਰ ਵੀ ਮੈਂ ਥੈਂਕਫੁਲ ਹਾਂ to SP Phagwara, DSP Phagwara and SHO, ਜਿਨ੍ਹਾਂ ਨੇ ਸਾਰੀ ਤਫਤੀਸ਼ ਤੋਂ ਬਾਅਦ ਆਲਮੋਸਟ 1.75 ਮਹੀਨੇ, 23 ਅਕਤੂਬਰ ਦਾ ਵਾਕਿਆ ਹੈ, 24 ਜਾਂ 25 ਨੂੰ ਅਸੀਂ ਦਰਖਾਸਤ ਦੇ ਦਿੱਤੀ ਹੈ ਔਰ ਤੁਹਾਡੇ ਸਾਹਮਣੇ ਤਰੀਕ ਆਉਂਦੀ ਪਈ ਹੈ 14/12 ਨੂੰ ਰਾਤ ਦੇ 10:40 ਤੇ ਪਰਚਾ ਦਰਜ ਹੁੰਦਾ ਹੈ ਔਰ ਅਗਲੇ ਦਿਨ ਪੁਲਿਸ ਇੱਕ ਦਿਨ ਛੱਡ ਕੇ 16 ਤਰੀਕ ਨੂੰ ਰੇਡ ਮਾਰਨ ਵੀ ਜਾਂਦੀ ਹੈ। ਔਰ ਇਹ ਦੋਸ਼ੀ ਪਰਿਵਾਰ, ਮੈਂ ਨਾਮ ਲੈ ਦਿੰਦਾ, ਸਲੂਜਾ ਸਟੋਰ ਦਾ ਮਾਲਕ ਜਸਪਾਲ ਸਿੰਘ ਸਲੂਜਾ, ਉਹਦੀ ਘਰਵਾਲੀ, ਉਹ ਵੀ ਸਲੂਜਾ ਸਟੋਰ ਤੇ ਬੜੇ YouTube ਤੇ ਵੀਡੀਓ ਬਣਾਉਂਦੀ ਹੈ, ਕਮਲਜੀਤ ਕੌਰ ਸਲੂਜਾ, ਉਹਦਾ ਬੇਟਾ ਇਸ਼ਮੀਤ ਸਿੰਘ, ਇਹਦਾ ਮਾਮਾ, ਇਸ਼ਮੀਤ ਸਿੰਘ ਦਾ ਮਾਮਾ, ਯਾਨੀ ਕਿ ਮਾਮਾ ਸਹੁਰਾ।
ਇਹ FIR ਚ ਨਾਮ ਨੇਗੇ?
FIR ਚ ਬੋਲਦਾ ਪਿਆ, ਉਹ ਲਿਖੇ, ਮੈਂ ਬਗੈਰ ਉਹ ਤੋਂ ਬੋਲ ਸਕਦਾ, ਤੁਹਾਨੂੰ ਪਤਾ ਵਕੀਲ ਕਾਨੂੰਨੀ ਆਦਮੀ ਆ। ਬੱਗਾ, ਉਹ ਟੋਇਜ਼ ਦਾ ਮਾਲਕ ਹੈ, ਸਰਦਾਰ ਜੀ ਟੋਇਜ਼, ਹੀਰਾ ਸਿੰਘ ਜਿੰਮੀ, ਤੇ ਉਸ ਤੋਂ ਬਾਅਦ ਆ ਗਿਆ ਸੁਖਲੀਨ ਸਿੰਘ ਤੇ 8 ਤੋਂ 10 ਨਾਮਾਲੂਮ ਵਿਅਕਤੀ। ਇਹਨਾਂ ਲੋਕਾਂ ਨੇ ਰਲ ਕੇ, ਮਿਲੀ ਭੁਗਤ ਕਰਕੇ, ਕ੍ਰਿਮੀਨਲ ਕਨਸਪੀਰੇਸੀ ਰਲ ਕੇ ਉਸ ਬੇਟੀ ਦਾ ਪਰਸ ਚੁਰਾਇਆ ਇਹਨਾਂ ਨੇ ਆਪਣਾ ਤੰਦੂਰੀ ਬਾਈਟ ਚੋਂ। ਸੋ ਇਹਨਾਂ ਦੇ ਪਰਚਾ ਦਰਜ ਹੋਣ ਤੋਂ ਬਾਅਦ ਇਹ ਸਾਰੇ ਫਰਾਰ ਹੋ ਗਏ ਨੇ, ਦੁਕਾਨਾਂ ਛੱਡ ਕੇ ਭੱਜ ਲਏ ਨੇ। ਔਰ
ਨਹੀਂ, ਇਹਦੇ ਚ ਹੁੰਦਾ ਕੀ ਕੁਛ ਹੈ? ਜਿਹੜੀ ਇਹ ਧਾਰਾਵਾਂ ਲੱਗੀਆਂ ਨੇ, ਮਾੜਾ ਜਿਹਾ ਉਹ ਵੀ ਸਮਝਾ ਦਿਓ ਕਿ ਆਖਰ ਜਿਵੇਂ ਤੁਸੀਂ ਕਹਿਤਾ ਵੀ ਇਹ ਫਰਾਰ ਹੋ ਗਏ, ਪੁਲਿਸ ਫੜਨ ਜਾ ਰਹੀ ਹੈ, ਇਹਦੇ ਚ ਕਾਰਵਾਈਆਂ ਕੀ ਹੁੰਦੀਆਂ ਨੇ? ਜਿਹੜੀਆਂ ਆਹ ਧਾਰਾਵਾਂ ਤਕਰੀਬਨ 5 ਨੇ ਸ਼ਾਇਦ ਇਹ ਲੱਗੀਆਂ ਹੋਈਆਂ।
ਦੇਖੋ, ਇਸ ਤਰ੍ਹਾਂ ਕਿ 3 ਤੋਂ 7 ਸਾਲ ਸਜ਼ਾ, ਔਰ ਜਦ ਕਿ ਮੈਂ ਇਸ FIR ਤੋਂ ਹਲੇ ਵੀ ਖੁਸ਼ ਨਹੀਂ ਹਾਂ। ਕਾਰਨ ਹੈ ਕਿ ਜਿਹੜਾ 379 ਹੈ, ਇਹ ਗਲਤ ਲੱਗੀ ਹੈ, 379 ਬੀ ਲੱਗਣੀ ਚਾਹੀਦੀ ਸੀ। ਇਹ ਚੋਰੀ ਨਹੀਂ, ਇਹ ਲੁੱਟ ਖੋਹ ਹੈ। ਰਾਤ ਦੇ ਅੰਧੇਰੇ 'ਚ ਹੈ, ਮਾਰ ਕੁੱਟ ਕਰਕੇ ਪਰਸ ਖੋਹਿਆ ਗਿਆ। ਸੋ ਇਹ ਲੁੱਟ ਖੋਹ ਜੇ 379 ਬੀ 'ਚ ਕਨਵਰਟ ਹੋਏਗਾ, ਇਹਦੇ ਵਿੱਚ ਧਾਰਮਿਕ ਪੱਗ ਵੀ ਲਾਹੀ ਹੈ ਉਹਨਾਂ ਨੇ ਆਪਣੇ ਸਰਦਾਰ ਭਰਾ ਦੀ।
ਇਹ ਜਿਹੜੀ CCTV video ਆ, ਇਹ ਇਹੀ ਝਗੜੇ ਦੀ ਇਹੀ FIR ਹੈ?
ਇਸੇ ਝਗੜੇ ਦੀ FIR ਹੈ।
ਇਹ ਜ਼ਿਕਰ ਹੈਗਾ ਇਹਦੇ ਚ ਕੀਤਾ ਉਹਨਾਂ ਨੇ?
ਇਹਦੇ ਵਿੱਚ ਬਿਲਕੁਲ ਜ਼ਿਕਰ ਹੈਗਾ ਜੀ। FIR ਦੀ ਉਹਦੀ CD ਦੀ ਕਾਪੀ ਨਾਲ ਦਿੱਤੀ ਗਈ ਹੈ, ਪ੍ਰੋਪਰ ਪੈਨ ਡਰਾਈਵ ਦਿੱਤੀ ਹੈ ਔਰ ਪੁਲਿਸ ਨੇ ਵੀ ਉੱਥੋਂ ਪੈਨ ਡਰਾਈਵ ਕਢਾਈ ਹੈ ਜਿੱਥੇ ਪ੍ਰੋਪਰ ਰਿਕਾਰਡਿੰਗ ਪਈ ਹੈ। ਔਰ ਉਸ ਤੋਂ ਇਲਾਵਾ ਟਾਵਰ ਲੋਕੇਸ਼ਨਾਂ ਨਿਕਲੀਆਂ, ਬੜਾ ਕੁਝ ਹੋਇਆ ਹੈ। ਔਰ ਬੜੇ ਅਸਰ ਰਸੂਖਦਾਰ ਬੰਦੇ ਫਗਵਾੜੇ ਦੇ, ਅੰਮ੍ਰਿਤਸਰ ਦੇ, ਲੁਧਿਆਣੇ ਦੇ ਵਿੱਚ ਪਏ ਨੇ। ਪੈਣ ਤੋਂ ਬਾਅਦ ਜਦੋਂ ਉਹਨਾਂ ਨੇ ਸਾਡੀ ਗੱਲ ਸੁਣੀ ਹੈ ਨਾ, ਲੜਕੀ ਵਾਲੇ ਦਾ ਪੱਖ ਸੁਣਿਆ, ਉਹ ਕਹਿੰਦੇ ਵੀ ਇਹਨਾਂ ਨੂੰ ਜੁੱਤੀ ਫੇਰੋ ਰੱਜ ਕੇ। ਅਸੀਂ ਮਜਬੂਰ ਹਾਂ, ਅਸੀਂ ਉਹਨਾਂ ਵੱਲੋਂ ਆਏ ਸੀ, ਹੁਣ ਅਸੀਂ ਉਹਨਾਂ ਦੀ ਹਮਾਇਤ ਨਹੀਂ ਕਰਦੇ ਤੇ ਨਾ ਤੁਹਾਡੇ ਕੰਮ 'ਚ ਰੋੜਾ ਬਣਾਂਗੇ। ਅਸੀਂ ਤੁਹਾਡੇ ਨਾਲ ਆ, ਓਪਨਲੀ ਨਾ ਆਈਏ ਪਰ ਸ਼ਾਇਦ ਓਪਨਲੀ ਵੀ ਕੱਲ੍ਹ ਨੂੰ ਆ ਜਾਈਏ। ਜਦੋਂ ਉਹ ਸਾਨੂੰ ਮਿਲੇ, ਸਾਡੇ ਪਰਿਵਾਰ ਨੂੰ ਮਿਲੇ, ਬੇਟੀ ਨੂੰ ਮਿਲੇ, ਸਾਰਾ ਘਰ ਬਾਰ ਵੇਖਿਆ ਤੇ ਫਿਰ ਉਹ ਕਹਿੰਦੇ ਵੀ ਇਹ ਜੁੱਤੀਆਂ ਦੇ ਭੁੱਖੇ ਨੇ, ਪਹਿਲੀ ਗੱਲ
ਐਕਚੁਅਲ 'ਚ ਇਹ ਹੋਇਆ ਘਟਨਾਕ੍ਰਮ ਕੀ ਸੀਗਾ ਤੇ ਚੋਰੀ ਦੀ ਗੱਲ ਕਿਵੇਂ ਕਹਿ ਸਕਦੇ ਹਾਂ ਆਪਾਂ, ਜਿਵੇਂ ਇਹ ਧਾਰਾਵਾਂ ਲੱਗੀਆਂ ਨੇ, FIR ਦਰਜ ਹੋ ਗਈ ਆ ਬਕਾਇਦਾ?
ਜੀ, ਇਹ ਇਸ ਤਰ੍ਹਾਂ ਕਹਿ ਸਕਦੇ ਹਾਂ ਆਪਾਂ ਕਿ ਇਹ ਨੂੰਹ ਨੇ ਇੱਕ ਤਰ੍ਹਾਂ ਦੇ ਆਪਣੇ ਸਹੁਰੇ ਪਰਿਵਾਰ ਤੇ ਲਾਈ ਹੈ। ਹੁੰਦਾ ਕੀ ਹੈ ਕਿ ਜੇ ਮੈਂ ਤੁਹਾਨੂੰ ਬਹੁਤ ਸਾਰੇ ਝੂਠ ਬੋਲੇ ਹੋਣ ਤੇ ਮੈਂ ਤੁਹਾਡੇ ਨਾਲ ਸ਼ੁਰੂ 'ਚ ਬਹੁਤ ਮਿੱਠਾ ਰਹੂੰਗਾ, ਕਿਉਂਕਿ ਮੇਰੇ ਰਾਜ ਤੁਹਾਡੇ ਕੋਲ ਖੁੱਲ੍ਹ ਨਾ ਜਾਣ। ਮੈਂ ਤੁਹਾਨੂੰ ਬਹੁਤ ਪਿਆਰ ਕਰਨ ਦੀ ਕੋਸ਼ਿਸ਼ ਕਰਾਂਗਾ, ਪਰ ਨਾਟਕ ਹੋਏਗਾ, ਡਰਾਮੇ ਹੋਣਗੇ। ਇਹਨਾਂ ਨੇ ਪਹਿਲਾਂ ਤਾਂ ਕਿਹਾ ਜੀ ਮੁੰਡਾ ਸਾਡਾ PR ਹੈ ਕੈਨੇਡਾ 'ਚ, ਤੇ ਅਸੀਂ ਮੁੰਡੇ ਨੂੰ ਉੱਥੇ ਭੇਜ ਦੇਣਾ ਤੇ ਕੁੜੀ ਵੀ ਉੱਥੇ ਭੇਜ ਦੇਣੀ ਹੈ। ਕਿਉਂ ਬੇਟੀ ਵੀ ਬਾਹਰ ਨਿਊਜ਼ੀਲੈਂਡ ਤੋਂ ਪੜ੍ਹ ਕੇ ਆਈ ਸੀ, ਉਹਦੀ ਵੀ ਇੱਛਾ ਸੀ ਕਿ ਮੈਂ ਆਪਣੇ ਪੈਰਾਂ 'ਤੇ ਸਟੈਂਡ ਹੋਣਾ ਤੇ ਮੈਂ ਫੋਰਨ ਜਾਣਾ। ਤੇ ਇਹਨਾਂ ਨੇ ਪਹਿਲਾਂ ਸਾਲ ਪਹਿਲਾਂ ਰਿਸ਼ਤੇ ਦੀ ਗੱਲ ਚਲਾਈ। ਉਸ ਤੋਂ ਬਾਅਦ ਉਹ ਗੱਲ ਵਿੱਚ ਬੰਦ ਕਿਉਂ ਹੋ ਗਈ ਕਿ ਬੇਟੀ ਬਾਹਰ ਸੀ, ਕਰੋਨਾ ਦਾ ਕਾਲ ਚੱਲਦਾ ਪਿਆ ਸੀ ਤੇ ਇਹਨਾਂ ਦਾ ਬੇਟਾ ਫੋਰਨ ਸੀਗਾ। ਇਹਨਾਂ ਨੇ ਕਿਹਾ ਮੁੰਡਾ PR ਤੇ ਹੈ। ਇਹਨਾਂ ਨੇ ਆਪਣੇ ਜਿਹੜਾ ਉਹ ਹੁੰਦਾ ਨਾ ਮੈਟਰੀਮੋਨੀਅਲ ਸਾਈਟ shaadi.com, ਉਹ 'ਤੇ ਵੀ ਲਿਖਿਆ ਸੀ ਮੁੰਡਾ PR ਹੈ। ਜਦੋਂ ਬਾਅਦ ਚੋਂ ਪਾਸਪੋਰਟ ਦੇਖਿਆ ਬੇਟੀ ਨੇ, ਉਹ 'ਤੇ ਸਿਰਫ ਟੂਰਿਸਟ ਵੀਜ਼ੇ ਤੇ ਮਹੀਨੇ ਡੇਢ ਮਹੀਨੇ ਲਈ ਗਿਆ ਸੀ, ਉਹ ਤੋਂ ਵਾਪਸ ਆ ਗਿਆ। ਫਿਰ ਕਹਿਤਾ ਮੁੰਡਾ BBA ਹੈ, ਬੈਚਲਰਸ ਕੀਤੀ ਹੈ। ਹੋਰ ਕਈ ਸਾਰੀਆਂ ਹਰਕਤਾਂ ਹੁੰਦੀਆਂ ਰਹੀਆਂ। ਜਦੋਂ ਹੁਣ ਕੈਨੇਡਾ ਦੀ ਫਾਈਲ ਲੱਗਣੀ ਸੀ ਤੇ ਸਰਟੀਫਿਕੇਟ ਸਾਹਮਣੇ ਆਉਣੇ ਸੀ, ਜਦੋਂ ਸਰਟੀਫਿਕੇਟ ਮੰਗੇ ਗਏ ਤੇ ਜੀ BBA ਦੀ ਡਿਗਰੀ ਹਲੇ ਕਾਲਜ ਨੇ ਦਿੱਤੀ ਨਹੀਂ। ਉਹ ਕਹਿੰਦੇ ਨਹੀਂ ਦਿੱਤੀ ਤੇ ਕਢਾ ਲਓ, ਹੁਣ ਹੋਵੇ ਤੇ ਕਢਾਉਣ, BBA ਦੀ ਡਿਗਰੀ ਵੀ ਹੈ ਨਹੀਂ। ਫਿਰ ਇਹਨਾਂ ਨੇ 10ਵੀਂ ਦਾ ਸਰਟੀਫਿਕੇਟ ਦਿੱਤਾ, ਪਲੱਸ 2 ਦਾ ਦਿੱਤਾ, ਦੋਵੇਂ ਜਾਲੀ, ਉਹ ਜਿਹੜੇ 2-2 5-5 ਹਜ਼ਾਰ ਰੁਪਏ ਚ ਬਣਾਏ ਹੁੰਦੇ ਨੇ, ਉਹ ਸਰਟੀਫਿਕੇਟ ਅੱਗੇ ਕਰਤੇ। ਮੁੰਡੇ ਕੋਲ 8ਵੀਂ ਵੀ ਪਾਸ ਨਹੀਂ ਹੋਈ ਹੋਈ, ਠੀਕ ਲਿਖਣ ਨੂੰ ਹਿਸਾਬ ਦੇ ਦੋਨੋਂ ਉਹ ਨਹੀਂ ਕਰਨਾ ਆਉਂਦਾ। ਫਿਰ ਬੇਟੀ ਨਾਲ ਕੁਝ ਮਾੜੀਆਂ ਹਰਕਤਾਂ ਵੀ ਕੀਤੀਆਂ ਇਹਨਾਂ ਨੇ। ਮੁੰਡਾ ਹੁੱਕਾ ਪੀਂਦਾ, ਹੋਰ ਇੱਦਾਂ ਦੇ ਕਈ ਕੰਮ ਕਰਦਾ, ਵਿਅਸਨ ਕਰਦਾ। ਬੇਟਾ ਉਹਦਾ ਛੋਟਾ ਉਹਦਾ ਭਰਾ ਆ, ਉਹ ਵੀ ਇਹੋ ਜਿਹੀਆਂ ਸੁਲਫੇ ਸਲਫੇ ਜੇ ਉਹ ਘਰ 'ਚ ਕੁਛ ਕਰਦੇ ਰਹੇ। ਬੇਟੀ ਨਾਲ ਮਾੜੀਆਂ ਹਰਕਤਾਂ ਵੀ ਕਰਦੇ ਰਹੇ। ਉਹ ਬੇਟੀ ਇਹਨਾਂ ਤੋਂ ਬੜੀ ਇਰੀਟੇਟ ਹੋਈ ਹੋਈ ਸੀ। ਈਵਨ ਲੜਕੀ ਵਾਲੇ ਪਰਿਵਾਰ ਨੇ ਕਿਹਾ ਚਲੋ ਨਹੀਂ ਪੜ੍ਹਿਆ ਤੇ ਹੁਣ ਪਲੱਸ 2 ਕਰ ਲਵੇ, ਹੁਣ ਕੀ ਹੋਇਆ ਵੀ ਇਹ ਚਲੋ ਹੁਣ ਰਿਸ਼ਤਾ ਹੋ ਗਿਆ, ਬਾਰ-ਬਾਰ ਟੁੱਟਦਾ ਨਹੀਂ, ਆਪਾਂ ਇਹਨੂੰ ਕਰ ਲਈਏ। ਪਰ ਉਹਨਾਂ ਨੇ ਇਹ ਪ੍ਰੈਸ਼ਰ ਬਣਾਉਣਾ ਸ਼ੁਰੂ ਕਰਤਾ ਕਿ ਹੁਣ ਤੁਸੀਂ ਬਾਹਰ ਭੇਜਣ ਦਾ ਖਰਚਾ ਵੀ ਤੁਸੀਂ ਕਰੋ, ਇਹਨਾਂ ਨੂੰ ਉੱਥੇ ਕਾਰੋਬਾਰ ਵੀ ਖੋਲ੍ਹ ਕੇ ਦੇਵੋ, ਇਹਨਾਂ ਨੂੰ ਉੱਥੇ ਘਰ ਵੀ ਲੈ ਕੇ ਦਿਓ। ਯਾਨੀ ਕਿ ਦਾਜ ਦੀ ਮੰਗ 'ਚ ਇਹੋ ਜਿਹੀਆਂ ਚੀਜ਼ਾਂ ਦੀ ਮੰਗ ਆ ਗਈ। ਤੇ ਉਹ ਕਹਿੰਦੇ ਚਲੋ ਉਹ ਤਾਂ ਬਾਅਦ ਦੀਆਂ ਗੱਲਾਂ, ਪਹਿਲਾਂ ਕੁਆਲੀਫਿਕੇਸ਼ਨ ਤਾਂ ਪੂਰੀ ਕਰੀਏ ਨਾ ਆਪਣੀ। ਉਹ ਜਦੋਂ ਵੇਖਿਆ ਵੀ ਕੁਆਲੀਫਿਕੇਸ਼ਨ ਵੀ ਹੈ ਨਹੀਂ, ਹਰਕਤਾਂ ਵੀ ਮਾੜੀਆਂ, ਹੁੱਕਿਆਂ ਨਾਲ ਫੋਟੋਆਂ ਤੇ ਯੇ ਵੋ ਤੇ ਉਹ ਸਾਰਾ ਕੁਝ ਹੋ ਰਿਹਾ, ਪਲੱਸ ਬੇਟੀ ਨਾਲ ਜਦੋਂ ਜ਼ਿਆਦਾ ਹੀ ਕੁਛ ਅਸ਼ਲੀਲ ਤੇ ਘਟੀਆ ਹਰਕਤਾਂ ਕੀਤੀਆਂ, ਤੇ ਉਹਨਾਂ ਨੇ ਬੇਟੀ ਨੇ ਫਿਰ ਫੋਨ ਕੀਤਾ 23 ਅਕਤੂਬਰ ਤੋਂ ਪਹਿਲਾਂ ਇੱਕ ਅੱਧਾ ਦਿਨ ਕਿ ਪਾਪਾ, ਮੈਨੂੰ ਬਹੁਤ ਪਰੇਸ਼ਾਨ ਆ ਤੇ ਮੈਨੂੰ ਆ ਕੇ ਲੈ ਜਾਓ। 23 ਵਾਲੇ ਦਿਨ ਉਹ ਲੈਣ ਗਏ ਨੇ। ਉਦੋਂ ਮੁੰਡੇ ਨੇ ਕੁੜੀ ਨੂੰ ਕਿਹਾ ਵੀ ਜੇ ਮੇਰੇ ਘਰ 'ਚ ਵੜੇ ਤੇ ਮੈਂ ਲੱਤਾਂ ਤੋੜ ਦੇਣੀਆਂ। ਗਾਲਮੰਦਾ ਕੀਤਾ ਉਹਨੂੰ, ਕੁੱਟਿਆ ਮਾਰਿਆ ਹੋਊਗਾ। ਘਰ 'ਚ ਦੋ ਨੌਕਰ ਅਵੇਲੇਬਲ ਨੇ, ਸੀਸੀਟੀਵੀ ਕੈਮਰੇ ਲੱਗੇ ਨੇ। ਬੇਟੀ ਨੇ ਸਿਰਫ ਆਪਣੇ ਜਿਮ ਬੈਗ 'ਚ ਦੋ ਚਾਰ ਸੂਟ ਪਾਏ, ਆਪਣੇ ਆਪਣੇ ਰੈਗੂਲਰ ਜੁਐਲਰੀ ਜਿਹੜੀ ਰੋਜ਼ ਇਸਤੇਮਾਲ, ਵੰਗ, ਮੁੰਦਰੀ, ਕੋਈ ਕਾਂਟੇ, ਟੋਪਸ, ਉਹ ਚੀਜ਼ਾਂ, ਪਲੱਸ ਉਹਦੇ ਕੋਲ 25-30 ਹਜ਼ਾਰ ਕੈਸ਼ ਸੀਗਾ, 27,000 ਰੁਪਇਆ I believe. ਉਹ ਆਪਣੇ ਪਰਸ 'ਚ ਪਾਇਆ ਉਹਨੇ, ਆਪਣੇ ਮੋਢੇ ਤੇ ਪਾਇਆ ਤੇ ਸਾਰਾ ਕੁਝ ਆਪਣੇ ਘਰ ਨੂੰ ਦਿਖਾ ਕੇ, ਦਿਓਰ ਨੂੰ ਦਿਖਾ ਕੇ ਫਿਰ ਨਿਕਲਦੀ ਹੈ। ਬਾਹਰ ਆ ਕੇ ਗੱਡੀ 'ਚ ਬਹਿ ਜਾਂਦੀ ਹੈ ਤੇ ਬੱਗੇ ਦਾ ਫੋਨ ਆਉਂਦਾ ਹੈ ਕਿ ਜੀ ਭਾਜੀ ਨੂੰ, ਬੇਟੀ ਦੇ ਬਾਪ ਨੂੰ, ਕਿ ਰੁਕੋ, ਅਸੀਂ ਕੋਈ ਗੱਲ ਕਰਨੀ ਹੈ। ਜਦੋਂ ਟੋਲ ਕ੍ਰਾਸ ਕਰਦੇ ਹੋ, ਕਹਿੰਦੇ ਭਾਜੀ ਇਸ ਤਰ੍ਹਾਂ ਕਿ ਹੁਣ ਤਾਂ ਮੈਂ ਥੋੜ੍ਹਾ ਦੂਰ ਨਿਕਲ ਗਿਆ ਤੇ ਆਪਾਂ ਅੰਮ੍ਰਿਤਸਰ ਆ ਜਾਓ, ਆਪਾਂ ਘਰ ਬਹਿ ਕੇ ਆਰਾਮ ਨਾਲ ਗੱਲ ਕਰਦੇ ਹਾਂ, ਮੈਂ ਕੱਲ੍ਹ ਪਰਸੋਂ ਦੁਬਾਰਾ ਆ ਜਾਂਦਾ, ਬਹਿ ਕੇ ਗੱਲ ਕਰ ਲੈਂਦੇ ਹਾਂ। ਨਹੀਂ ਨਹੀਂ ਨਹੀਂ, ਰੁਕੋ ਰੁਕੋ ਰੁਕੋ, ਪ੍ਰੈਸ਼ਰ ਪਾਉਂਦੇ ਆ। ਇੰਨੀ ਦੇਰ 'ਚ ਉਹ ਆ ਜਾਂਦਾ ਗੁਰਾਇਆ। ਉਹ ਕਹਿੰਦੇ ਠੀਕ ਹੈ, ਫਿਰ ਜਲੰਧਰ ਹਵੇਲੀ ਆ ਜਾਓ। ਤੇ ਡੇਢ ਪੌਣੇ 2 ਘੰਟੇ ਇੰਤਜ਼ਾਰ ਕਰਦੇ ਆ। ਇੰਤਜ਼ਾਰ ਕਰਨ ਤੋਂ ਬਾਅਦ ਉਹ ਹਵੇਲੀ ਬੈਠਦੇ ਆ ਤੇ ਬੱਗਾ ਆਂਦਾ, ਕਹਿੰਦਾ ਨਹੀਂ ਭਾਜੀ, ਇੱਧਰ ਜ਼ਿਆਦਾ ਰਸ਼ ਹੈ ਤੇ ਆਪਾਂ ਉੱਧਰ ਪਰਲੇ ਪਾਸੇ ਜਾ ਕੇ ਬਹਿ ਜਾਈਏ। ਮੇਰਾ ਪਰਿਵਾਰ ਕੌਨਫੀਡੈਂਟ ਹੈ ਕਿ ਚਲੋ ਕੋਈ ਗੱਲ ਨਹੀਂ, ਗੱਲ ਹੀ ਕਰਨੀ ਹੈ। ਤੰਦੂਰੀ ਬਾਈਟ ਤੇ ਜਾ ਕੇ ਬਹਿੰਦੇ ਆ ਤੇ ਮੁੰਡਾ ਪੈਂਦੇ ਹੀ ਬਹਿੰਦਾ ਕਿ ਤੂੰ ਮੇਰੀ ਚੈਨੀ ਚੋਰੀ ਕਰਕੇ ਲੈ ਆਈ ਆ। ਚੈਨੀ ਚੋਰੀ ਦਾ ਕੀ ਤੁਕ ਬਣਿਆ ਭਲਾ? ਉਹ ਕਹਿੰਦੇ ਵੀ ਭਾਜੀ, ਆਪਾਂ ਤੇ ਪਰਿਵਾਰਿਕ ਗੱਲ ਕਰਨ ਬੈਠੇ ਸੀ, ਜੇ ਤੇ ਇਹੋ ਜਿਹੀਆਂ ਗੰਦੀਆਂ ਹਰਕਤਾਂ ਕਰਨੀਆਂ ਤੇ let us drop it, ਤੇ ਤੁਸੀਂ ਆ ਜਾਓ ਅੰਮ੍ਰਿਤਸਰ, ਫਿਰ ਉੱਥੇ ਬਹਿ ਕੇ ਗੱਲ ਕਰ ਲਾਂਗੇ। ਤੇ ਇੰਨੀ ਗੱਲ 'ਚ ਉਹ ਆਪਣੇ ਪਰਿਵਾਰ ਨੂੰ ਕਹਿੰਦੇ, ਭਾਜੀ ਭਾਬੀ ਨੂੰ ਤੇ ਬੇਟੀ ਨੂੰ ਕਹਿੰਦੇ ਆ ਕਿ ਉੱਠੋ ਆਪਾਂ ਚੱਲੀਏ, ਤੁਸੀਂ ਅੰਮ੍ਰਿਤਸਰ ਆਉਣਾ, ਆਪਾਂ ਉੱਥੇ ਗੱਲ ਕਰਾਂਗੇ। ਬਸ ਇਸੇ ਗੱਲ ਦੇ ਉੱਤੇ ਉਹ ਪਹਿਲਾਂ ਤੇ ਕੁੜੀ ਨੂੰ ਰਿਸਟ੍ਰੇਨ ਕਰਦੇ ਬਾਹਰ ਉੱਠਣ ਤੋਂ, ਤੇ ਨਾਲ ਹੀ ਮੁੰਡੇ ਦਾ ਪਿਓ ਜਸਪਾਲ ਸਿੰਘ, ਦੋਸ਼ੀ ਨੰਬਰ 1 ਚੋਰੀ 'ਚ, ਉਹ ਆਪ ਉੱਥੋਂ ਪਰਸ ਚੁੱਕਦਾ, ਆਪਣੀ ਜਨਾਨੀ ਨੂੰ ਫੜਾਉਂਦਾ, ਮਤਲਬ ਆਪਸ ਸਰਕੂਲੇਟ ਕਰਕੇ ਜਨਾਨੀ ਕਬਜ਼ੇ 'ਚ ਲੈ ਲੈਂਦੀ ਹੈ। ਇੱਧਰ ਕੁੱਟਣਾ ਸ਼ੁਰੂ ਕਰ ਦਿੰਦੇ ਆ ਲੜਕੀ ਦੇ ਫਾਦਰ ਨੂੰ, ਉਹਨਾਂ ਦੀ ਪੱਗ ਉਤਾਰਦੇ ਆ, ਮੱਥੇ 'ਚ ਕੜੇ ਮਾਰਦੇ, ਕਈ ਕੁਛ ਕਰਦੇ ਆ। ਉਸ ਤੋਂ ਬਾਅਦ ਫਿਰ ਉਹ ਇੱਕ ਡੇਢ ਘੰਟਾ, ਕਿਉਂਕਿ ਲਲਕਾਰੇ ਮਾਰਦੇ ਜਾਂਦੇ ਕਿ ਸਾਡੇ ਬਾਕੀ ਸਾਥੀ ਬਾਹਰ ਬੈਠੇ, ਆਓ ਬਾਹਰ ਤੁਹਾਨੂੰ ਦੱਸੀਏ। ਉਹ ਇੱਕ ਡੇਢ ਘੰਟਾ ਉੱਥੋਂ ਨਿਕਲਦੇ ਨਹੀਂ ਫਿਰ, ਤੇ ਰਾਤ ਦੇ 9 9:30 ਨਿਕਲ ਕੇ ਵੇਖਦੇ ਕੀ ਹੋਇਆ। ਫਿਰ ਉਸ ਤੋਂ ਬਾਅਦ ਪਹਿਲਾਂ ਥਾਣਾ ਲੱਭਦੇ ਆ, ਥਾਣਾ ਲੱਭਦੇ ਵੀ ਉਹਨਾਂ ਨੂੰ ਦੇਰ ਹੋ ਜਾਂਦੀ ਹੈ। ਤੇ ਜਦੋਂ ਥਾਣੇ ਪਹੁੰਚਦੇ ਆ ਤੇ ਥਾਣੇਦਾਰ ਕਹਿੰਦਾ ਭਾਜੀ ਆਪਣਾ ਮੈਡੀਕਲ ਕਰਾ ਲਓ। ਕਹਿੰਦੇ ਨਹੀਂ ਭਾਜੀ, ਸਿਰਫ ਮੈਂ ਇੰਟੀਮੇਟ ਕਰਨ ਆਇਆ ਕਿ ਕੱਲ੍ਹ ਨੂੰ ਕੋਈ ਹੋਰ ਗੱਲ ਨਾ ਹੋ ਜੇ ਤੇ ਪਰਿਵਾਰ ਹੈ, ਮੈਂ ਸ਼ਾਇਦ ਫਿਰ ਬੇਟੀ ਵਾਪਸ ਜਾਣੀ ਹੋਵੇ ਤੇ ਚੰਗਾ ਨਹੀਂ ਲੱਗਦਾ। ਤੇ ਸ਼ਰਾਫਤ ਵਾਂਗੂ ਘਰ ਆ ਜਾਂਦੇ ਆ, ਬਹਿ ਜਾਂਦੇ ਆ, 2 ਦਿਨ ਵੇਟ ਕਰਦੇ, ਫਿਰ ਮੇਰੇ ਨਾਲ ਗੱਲ ਕਰਦੇ ਆ ਕਿ ਭਾਜੀ ਸਾਡੇ ਨਾਲ ਇਹ ਹੋਇਆ। ਫਿਰ ਮੈਂ ਅੰਮ੍ਰਿਤਸਰ ਜਾਂਦਾ, ਸਾਰੀ ਗੱਲਬਾਤ ਕਰਦਾ। ਕਰਨ ਤੋਂ ਬਾਅਦ ਮੈਂ ਹਫਤਾ ਲੈਂਦਾ, ਮੈਂ ਬੇਟੀ ਨੂੰ ਪਰਿਵਾਰ ਨਾਲ ਬਹਿਣਾ ਵੀ ਬੇਟਾ ਇਹਦੇ ਆਹ ਕੌਨਸੀਕੁਐਂਸਿਸ ਹੈ, ਇਹਦੇ ਫਾਇਦੇ ਕੀ ਹੈ, ਨੁਕਸਾਨ ਕੀ ਹੈ, ਤੇ ਤੂੰ ਮੈਚੁਰ ਹੈ, ਇਹ ਅਸੀਂ ਤੇ ਤੇਰੇ ਸਪੋਰਟ ਕਰੈਕਟਰ ਹਾਂ, ਤੂੰ ਦੱਸ ਪੁੱਤ ਕੀ ਚਾਹੁੰਦੀ ਹੈ? ਇੱਕੋ ਗੱਲ ਕਹਿੰਦੀ ਕਿ ਮੈਂ ਬਦਲਾ ਲੈਣਾ ਬਸ, ਮਤਲਬ ਮੈਂ ਜੋ ਕਾਨੂੰਨੀ ਬਣਦਾ ਨਾ ਮੇਰਾ ਹੱਕ ਉਹ ਮੈਂ ਲੈਣਾ। ਉਹ ਜਿੰਨੇ ਇਵੈਂਟ ਹੈ, ਹੁਣ ਜਿੰਨੇ ਵੀ ਇਵੈਂਟ ਹੋਏ ਨੇ ਉਹਦੇ ਨਾਲ ਕੱਲੇ ਕੱਲੇ ਇਵੈਂਟ ਦੀ ਵੱਖਰੀ ਵੱਖਰੀ ਕੰਪਲੇਂਟ ਹੈ। ਉਹ ਵੱਖਰੀ ਵੱਖਰੀ ਕੰਪਲੇਂਟ ਦੇ ਹਿਸਾਬ ਨਾਲ 5 ਤੋਂ 6 ਪਰਚੇ ਹੋਣਗੇ ਉਹਨਾਂ ਤੇ। ਪੁਲਿਸ ਨੇ ਰੇਡ ਵੀ ਮਾਰੀ ਹੈ, ਇਹ ਫਰਾਰ ਨੇ ਸਾਰੇ।
ਇਹਦੇ 'ਚ ਜੇ ਕਿਹਾ ਜਾਵੇ ਇਹ ਗੈਰ ਜ਼ਮਾਨਤੀ ਨੇ?
ਹਾਂਜੀ, ਇਹਦੇ 'ਚ 379 ਜਦੋਂ ਐਡ ਹੋ ਗਈ ਫਿਰ ਇਹ ਗੈਰ ਜ਼ਮਾਨਤੀ ਹੋ ਜਾਏਗਾ, ਔਰ ਇਸ ਤੋਂ ਬਾਅਦ ਜਦੋਂ 379 ਬੀ ਹੋ ਗਈ ਫਿਰ ਤਾਂ 20 ਸਾਲ ਸਜ਼ਾ ਉਹਦੇ 'ਚ।
ਪਰ ਇਹਨਾਂ ਸਾਰਿਆਂ ਦੇ ਵਿੱਚ ਕੋਈ ਲੱਗਦਾ ਵੀ ਕੱਲ੍ਹ ਨੂੰ, ਕਿਉਂਕਿ ਆਮ ਤੌਰ ਤੇ ਇਹ ਹੁੰਦਾ, ਜਿਹੜੀ ਗੱਲ ਤੁਸੀਂ ਉਹਨਾਂ ਨੂੰ ਪੁੱਛੀ ਤੇ ਮੈਂ ਵੀ ਉਹੀ ਚੀਜ਼ ਨੂੰ ਉਹ ਕਰੂੰਗਾ, ਕਿਉਂਕਿ ਜਦੋਂ ਇਹ ਤੁਹਾਡੇ ਜਿਹੜੇ ਕਲਾਇੰਟ ਨੇਗੇ ਉਹ ਉਹਨਾਂ ਕਨੀ ਤੁਸੀਂ ਜਿਵੇਂ ਗੱਲ ਕਰ ਰਹੇ ਹੋ, ਇਹ ਕੱਲ੍ਹ ਨੂੰ ਲੱਗਦਾ ਵੀ ਕਿਤੇ ਗੁੰਜਾਇਸ਼ ਕੋਈ ਹੈ ਕੱਲ੍ਹ ਨੂੰ ਪਰਿਵਾਰਾਂ ਦੇ ਵਿੱਚ, ਕਿਉਂਕਿ ਹਰੇਕ ਬੰਦਾ ਚਲੋ ਚੰਗੇ ਨੂੰ ਸੋਚਦਾ, ਮਾੜੇ ਪਾਸੇ ਨੂੰ ਨਹੀਂ।
ਜੀ। ਦੇਖੋ, ਮੈਂ ਵੀ 7 ਦਿਨ ਇਸੇ ਕਰਕੇ ਲਾਏ ਪਰਿਵਾਰ ਨਾਲ, ਬੇਟੀ ਨਾਲ, ਸਭ ਕੁਝ ਸੋਚ ਕੇ ਵੀ ਲਿਟੀਗੇਸ਼ਨ ਹੈ, ਸਭ ਕੁਝ ਹੈ, ਬਟ ਹਲੇ ਤੱਕ ਪਰਿਵਾਰ ਦਾ ਤੇ ਇੱਕੋ ਹੀ ਕਹਿਣਾ ਕਿ ਭਾਜੀ ਹੁਣ ਇਹਨਾਂ ਦੀ LOC ਵੀ ਕਟਾਉਣ ਲੱਗੇ ਅਸੀਂ, ਪਲੱਸ ਇਹਨਾਂ ਦੀਆਂ ਖਾਤੇ ਤੇ ਪ੍ਰਾਪਰਟੀਆਂ ਸੀਲ ਕਰਾਵਾਂਗੇ ਜੀ ਬਹੁਤ ਜਲਦੀ। ਔਰ ਜੇ ਇਹਨਾਂ ਨੇ ਉਹ ਸਮਾਨ ਖੁਰਦ-ਬੁਰਦ ਕਰਤਾ ਹੋਇਆ, ਜਿਹੜਾ ਬੇਟੀ ਦਾ ਪਰਸ ਹੈ, ਜੋ ਸੋਨੇ ਦਾ ਸਮਾਨ ਹੈ, ਤੇ ਧਾਰਾ 201 ਦਾ ਵਾਧਾ ਵੀ ਹੋਏਗਾ ਸਬੂਤ ਮਿਟਾਉਣ ਦਾ, ਤੇ ਪਲੱਸ ਜਿੱਥੇ ਵੇਚਿਆ ਜਾਂ ਜਿਹਨੂੰ ਸਪੁਰਦ ਕੀਤਾ ਉਹ 109 ਚ ਉਹਨੂੰ ਵੀ ਮੈਂ ਦੋਸ਼ੀ ਬਣਾਉਂਗਾ। ਜਿਹਦੇ ਵੀ ਇਹਨਾਂ ਦੇ ਭਰਾ ਕੋਲੋਂ ਸੋਨੂ ਹੈਗਾ, ਉੱਥੇ ਹੋਰ ਹੈਗੇ ਨੇ, ਸਲੂਜਾਜ਼ ਕਾਫੀ ਨੇ।
ਬਿਲਕੁਲ, ਖੈਰ ਦੇਖਿਆ ਜਾਵੇ ਤਾਂ ਇਸ ਮਸਲੇ ਨੂੰ ਲੈ ਕੇ ਹੁਣ ਕਾਰਵਾਈ ਅੱਗੇ ਕੀ ਵੱਧਦੀ ਹੈ, ਕਿਉਂਕਿ ਕਈ ਵਾਰ ਇਹ ਮਸਲਾ ਜਿਵੇਂ ਲਗਾਤਾਰ ਚਰਚਿਤ ਸੀਗਾ, ਤਾਂ ਉਹਦੇ ਵਿੱਚ ਦੀ ਗੱਲ ਇਹ ਹੈ ਵੀ ਨੂੰਹ ਨੇ ਸੱਸ ਸਹੁਰੇ ਪਰਿਵਾਰ ਤੇ ਚੋਰੀ ਦਾ ਮਾਮਲਾ ਦਰਜ ਕਰਾਉਂਦਾ ਤਾਂ ਉਹਦੀ ਬੈਕਗ੍ਰਾਉਂਡ ਕੀ ਸੀਗੀ, ਉਹ ਇਹਨਾਂ ਨੇ ਦੱਸੀ।
ਸੋ।
ਹਾਲਾਂਕਿ ਇਹ ਤਮਾਮ ਜਿਹੜੀਆਂ ਗੱਲਾਂ ਨੇਗੀਆਂ ਉਹ ਇਸ FIR ਦੇ ਵਿੱਚ ਦਰਜ ਨੇਗੀਆਂ, ਕਿਉਂਕਿ ਇਹ ਕਈ ਪੇਜਾਂ ਦੀ FIR ਆ, ਬਹੁਤ ਕਹਾਣੀ ਦੱਸਦੀ ਹੈ। ਪਰ ਗੱਲ ਇਹ ਸੀ ਕਿਉਂਕਿ ਜਦੋਂ ਗੱਲ ਆ ਜਾਂਦੀ ਹੈ ਚੋਰੀ ਦੇ ਪਰਚੇ ਦਰਜ ਹੋਣ ਦੀ ਅਜਿਹੇ ਮਾਮਲਿਆਂ ਦੇ ਵਿੱਚ, ਤਾਂ ਫਿਰ ਉਹ ਕਿਤੇ ਨਾ ਕਿਤੇ ਖਾਸ ਹੋ ਜਾਂਦੀ ਹੈ। ਸੀਨੀਅਰ ਵੀਡੀਓ ਜਰਨਲਿਸਟ ਮਿੰਤੇਜ ਦੇ ਨਾਲ ਸਮੀਤ ਸਿੰਘ, Rozana Spokesman TV, Chandigarh.